ਜੀ, ਇਹ ਵੀ ਸੁਪਰੀਮ ਕੋਰਟ ਦਾ ਹੀ ਇੱਕ ਹੁਕਮ ਹੈ ਜਿਹੜਾ ਕਿ ਹਾਈ ਕੋਰਟ ਦਾ ਦਿੱਤਾ ਹੋਇਆ ਹੁਕਮ ਉਹਨਾਂ ਨੇ ਰੱਦ ਕੀਤਾ। ਇਹਦੇ ਵਿੱਚ ਜਿਹੜੇ ਬੇਅਦਬੀ ਦੇ ਕੇਸ ਸੀਗੇ ਪੰਜਾਬ ਦੇ ਵਿੱਚ, ਉਹਨਾਂ ਨੂੰ ਪੰਜਾਬ ਤੋਂ ਬਾਹਰ ਸ਼ਿਫਟ ਕਰਨ ਦੀ ਗੱਲ ਹੋ ਰਹੀ ਸੀ, ਉਹ ਰੱਦ ਕੀਤਾ ਗਿਆ ਕਿ ਬਾਹਰ ਨਹੀਂ ਸ਼ਿਫਟ ਕਰਨੇ, ਇੱਥੇ ਜਿਵੇਂ ਤਿਵੇਂ ਉਹ ਚੱਲ ਰਿਹਾ ਉਵੇਂ ਹੀ ਰਹਿਣਗੇ। ਇਹਨਾਂ ਬਾਰੇ ਥੋੜ੍ਹੀ ਜਾਣਕਾਰੀ ਦਿਓ ਜੀ।
ਦੇਖੋ, ਜਿਹੜੇ ਇਹ ਕੇਸਾਂ ਦੀ ਗੱਲ ਆ, ਪਹਿਲਾਂ ਖਬਰ ਫਲੈਸ਼ ਹੋਈ ਸੀ 6 ਕੇਸਾਂ ਦੀ ਕਿ 6 ਕੇਸ, ਪਰ ਹੁਣ ਖਬਰ ਜਿਹੜੀ ਆ ਉਹ ਕੁਝ ਵੈਬਸਾਈਟਾਂ ਨੇ ਕਰੈਕਟ ਕਰਕੇ ਪਾਈ ਆ ਕਿ ਇੱਕ ਕੇਸ ਦਾ ਹੀ ਮਸਲਾ ਹੈ, ਸ਼ਾਇਦ ਮੋਗੇ ਜ਼ਿਲ੍ਹੇ ਦਾ।
ਜੀ। ਹੂੰ ਹੂੰ ਮੋਗੇ ਵਾਲਾ ਜੀ।
ਹੁਣ ਵੱਡਾ ਸਵਾਲ ਇਹ ਆ ਕਿ ਜਿੰਨੇ ਕੇਸ ਟਰਾਂਸਫਰ ਹੋਏ ਨੇ, ਜਿੰਨੇ ਵੀ ਮੰਨ ਲਓ ਇੱਕ ਹੋਇਆ, ਦੋ ਹੋਇਆ, ਤਿੰਨ ਹੋਇਆ, ਤਾਂ ਕੀ ਪੰਜਾਬ ਸਰਕਾਰ ਦਾ ਹੱਕ ਨਹੀਂ ਸੀ ਬਣਦਾ ਇਹਨਾਂ ਨੂੰ ਚੈਲੰਜ ਕਰਨ ਦਾ?
ਜੀ। ਹੂੰ ਹੂੰ
ਕਿਉਂਕਿ ਫੂਲਕਾ ਸਾਹਿਬ ਨੂੰ ਮੈਂ ਸੁਣ ਰਿਹਾ ਸੀ, ਉਹ ਕਹਿ ਰਹੇ ਸਨ ਕਿ ਮਾਰਚ ਦਾ ਫੈਸਲਾ ਆਇਆ ਹੋਇਆ ਤੇ ਪੰਜਾਬ ਸਰਕਾਰ ਨੇ ਤੇ ਕੋਈ ਕਦਮ ਚੁੱਕਿਆ ਹੀ ਨਹੀਂ।
ਜੀ।
ਕੋਈ ਗੁਰਸੇਵਕ ਸਿੰਘ ਆ, ਗੁਰਸੇਵਕ ਸਿੰਘ ਇੰਡੀਵਿਜੂਅਲੀ ਆਪਣੀ ਕਪੈਸਿਟੀ ਦੇ ਵਿੱਚ ਜਾਂ ਜਿੱਦਾਂ ਕਿੱਦਾਂ ਵੀ ਆ, ਉਹ ਜਾਂਦਾ ਹੈ, ਜਾ ਕੇ ਸੁਪਰੀਮ ਕੋਰਟ 'ਚ ਚਾਰਾਜੋਈ ਕਰਦਾ ਹੈ।
ਹੂੰ ਹੂੰ
ਹੁਣ ਸੁਪਰੀਮ ਕੋਰਟ 'ਚ ਜਿਹੜਾ ਬਹਿਸ ਦਾ ਵਿਸ਼ਾ ਸੀਗਾ ਉਹ ਬੜਾ ਇੰਟਰਸਟਿੰਗ ਹੈ ਕਿ ਹਾਈ ਕੋਰਟ ਨੇ ਆਪਣੀ ਜੱਜਮੈਂਟ ਦੇ ਵਿੱਚ ਲਿਖਿਆ, ਜੋ ਫੈਸਲਾ ਦਿੱਤਾ, ਫੈਸਲੇ ਦੇ ਵਿੱਚ ਲਿਖਿਆ ਕਿ ਭਾਈ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਸਹੀ ਨਹੀਂ ਹੈ, ਜਿਸ ਕਰਕੇ ਇਹ ਜਿਹੜੇ ਕੇਸ ਆ ਯਾਨੀ ਉਸ ਨੂੰ ਟਰਾਂਸਫਰ ਕਰ ਦਿੱਤਾ ਜਾਵੇ ਯੂਟੀ ਦੇ ਵਿੱਚ।
ਜੀ। ਜੀ। ਹੂੰ
ਇਹਨਾਂ ਨੇ ਜਾ ਕੇ ਉਸ ਆਧਾਰ ਨੂੰ ਚੈਲੰਜ ਕੀਤਾ।
ਹੂੰ
ਉਸ ਆਧਾਰ ਨੂੰ ਚੈਲੰਜ ਇਸ ਆਧਾਰ ਤੇ ਕੀਤਾ ਕਿ ਭਾਈ ਜੇ ਇਹਨਾਂ ਦੇ ਉੱਥੇ ਹੁਣ ਸਤਸੰਗ ਚੱਲ ਰਹੇ ਨੇ, ਤੁਸੀਂ ਦੇਖਿਆ ਹੋਣਾ ਡੇਰਿਆਂ 'ਚ ਆਮ ਹੀ ਸਤਸੰਗ ਹੁੰਦੀ ਹੈ ਐਤਵਾਰ ਇਹਨਾਂ ਦੇ ਡੇਰਿਆਂ 'ਚ।
ਜੀ। ਹੂੰ ਹੂੰ
ਚਲੋ ਆਪਣੇ ਬੰਦੇ ਹੁੰਦੇ ਨੇ, ਸਾਰੇ ਕਰਦੇ ਆ। ਉੱਥੇ ਕਈ ਵਾਰ ਤੁਸੀਂ ਦੇਖਿਆ ਹੋਣਾ ਇੱਕ ਦੋ ਮੁਲਾਜ਼ਮ ਵੀ ਖੜੇ ਹੁੰਦੇ ਨੇ।
ਹੂੰ
ਬਈ ਇੱਕ ਪਾਸੇ ਤੇ ਇਹਨਾਂ ਦੇ ਡੇਰੇ ਦਾ ਇਹ ਪ੍ਰਚਾਰ ਪ੍ਰਸਾਰ ਜਿਹੜਾ ਉਹ ਚੱਲ ਰਿਹਾ,
ਜੀ।
ਪਰ ਦੂਜੇ ਪਾਸੇ ਤੁਸੀਂ ਕਹਿ ਰਹੇ ਹੋ ਕਿ ਅਮਨ ਕਾਨੂੰਨ ਦੀ ਸਥਿਤੀ ਟ੍ਰਾਇਲ ਵਾਸਤੇ ਠੀਕ ਨਹੀਂ ਹੈ, ਗਲਤ ਹੈ।
ਗਲਤ ਹੈ, ਦੋ ਚੀਜ਼ਾਂ ਵੱਖਰੀਆਂ ਵੱਖਰੀਆਂ ਹੋ ਗਈਆਂ।
ਇਹ ਤੇ ਕੰਟਰਾਡਿਕਸ਼ਨ ਹੋ ਗਈ ਨਾ
ਜੀ ਜੀ।
ਕਿ ਤੁਹਾਨੂੰ ਤੇ ਪੁਲਿਸ ਲੱਗ ਕੇ ਉੱਥੇ ਇੱਕ ਮਾਹੌਲ ਦਿੱਤਾ ਜਾ ਰਿਹਾ ਤੇ ਟ੍ਰਾਇਲ ਵਾਸਤੇ ਮਾਹੌਲ ਨਹੀਂ ਹੈਗਾ।
ਹੂੰ
ਵੀ ਜਦੋਂ ਤੁਸੀਂ ਐਦਾਂ ਪ੍ਰੋਗਰਾਮ ਕਰਨੇ ਆ ਤਦ ਤੁਹਾਡੇ ਵਾਸਤੇ ਪੰਜਾਬ ਸੇਫ ਹੈ, ਪਰ ਜਦ ਤੁਸੀਂ ਟ੍ਰਾਇਲ ਫੇਸ ਕਰਨਾ ਹੈ ਤਦ ਤੁਹਾਡੇ ਵਾਸਤੇ ਪੰਜਾਬ ਅਨਸੇਫ ਆ।
ਜੀ। ਹੂੰ
ਅਸਲ ਦੇ ਵਿੱਚ ਕੀ ਆ, ਇਹ ਵੀ ਇੱਕ ਸਟ੍ਰੈਟਜੀ ਹੁੰਦੀ ਆ ਕਿ ਜਦੋਂ ਕਿਤੇ ਰੌਲਾ ਪੈ ਜਾਂਦਾ ਇਸ ਤਰ੍ਹਾਂ ਦਾ ਕਿ ਬਈ ਲੱਗਦਾ ਕਿ ਹੇਠਲੀਆਂ ਅਦਾਲਤਾਂ ਦੇ ਵਿੱਚ ਕੁਝ ਪ੍ਰਭਾਵ ਜਿਹੜੇ ਆ ਉਹ ਸਰਕਾਰੀ ਸ਼ਕਤੀ ਦੇ ਪੈ ਸਕਦੇ ਆ, ਜਾਂ ਕੁਝ ਮਾਮਲਿਆਂ ਦੇ ਵਿੱਚ ਕਿ ਉੱਥੇ ਇਹਨਾਂ ਦੇ ਪ੍ਰਭਾਵ ਘਟ ਸਕਦੇ ਆ, ਕੇਸ ਟਰਾਂਸਫਰ ਕਰਵਾਏ ਜਾਂਦੇ।
ਜੀ।
ਮੈਂ ਇੱਕ ਮਿਸਾਲ ਦਿੰਦਾ ਹੁੰਦਾ ਕਿ ਜਿਹੜੀ ਪਿੰਕੀ ਨੂੰ ਸਜ਼ਾ ਹੋਈ ਸੀਗੀ, ਹੁਣ ਤੇ ਮਰ ਗਿਆ ਨਾ ਪਿੰਕੀ, ਪਿੰਕੀ ਨੂੰ ਜਿਹੜੀ ਸਜ਼ਾ ਹੋਈ ਸੀ ਅਵਤਾਰ ਸਿੰਘ ਗੋਲਾ ਵਾਲੇ ਮਾਮਲੇ ਦੇ ਵਿੱਚ, ਅਵਤਾਰ ਸਿੰਘ ਗੋਲਾ ਉਹਨਾਂ ਦੇ ਹੱਥੋਂ ਮਰਿਆ ਸੀਗਾ, ਉਹ ਸਜ਼ਾ ਹਰਿਆਣੇ ਦੇ ਇੱਕ ਸੈਸ਼ਨ ਜੱਜ ਨੇ ਸੁਣਾਈ ਸੀ, ਨਾ ਕਿ ਪੰਜਾਬ ਦੇ ਜੱਜ ਨੇ।
ਹੂੰ ਜੀ। ਹੂੰ। ਜੀ।
ਕਤਲ ਤੇ ਹੋਇਆ ਸੀ ਲੁਧਿਆਣੇ, ਲੁਧਿਆਣੇ ਕਤਲ ਹੋਇਆ ਸੀ, ਪਰ ਉਹਦਾ ਫੈਸਲਾ ਹਰਿਆਣੇ ਦੀ ਕੋਰਟ ਚੋਂ ਆਇਆ ਸੀ, ਕਿਉਂਕਿ ਕੇਸ ਟ੍ਰਾਂਸਫਰ ਕਰਾ ਲਿਆ ਗਿਆ ਸੀਗਾ, ਇਸ ਕਰਕੇ ਕਿ ਪਿੰਕੀ ਬਹੁਤ ਪਾਵਰਫੁੱਲ ਬੰਦਾ ਹੈ, ਪੰਜਾਬ ਪੁਲਿਸ ਉਹਦੀ ਫੇਵਰ ਕਰੇਗੀ।
ਜੀ। ਹੂੰ।
ਤਾਂ ਇੱਕ ਫੇਰ ਟ੍ਰਾਇਲ ਵਾਸਤੇ ਉਹਨਾਂ ਨੇ ਚਾਰਾਜੋਈ ਕੀਤੀ। ਉਦੋਂ ਸ਼ਾਇਦ ਵਕੀਲ ਵੀ ਉਹਨਾਂ ਦੇ ਮੇਰੇ ਖਿਆਲ ਦੇ ਨਾਲ ਬੈਂਸ ਸਾਹਿਬ ਸੀ, ਆ ਜਿਹੜੇ RS Bains ਤੁਸੀਂ ਦੇਖਦੇ ਹੋ।
ਜੀ।
ਤਾਂ ਇਹਨਾਂ ਨੇ ਉਹ ਜਿਹੜਾ ਟ੍ਰਾਇਲ ਦਾ ਫੈਸਲਾ ਸੀ ਉਹ ਜਾ ਕੇ ਹਰਿਆਣੇ ਚੋਂ ਲਿਆ ਸੀ।
ਹਰਿਆਣੇ ਚੋਂ।
ਇਹ ਅਧਿਕਾਰ ਹੁੰਦਾ ਸਾਰਿਆਂ ਦਾ, ਪਰ ਜਿੱਥੇ ਮਾਮਲਾ ਇਸ ਤਰ੍ਹਾਂ ਦਾ ਹੋਵੇ, ਸੰਵੇਦਨਸ਼ੀਲ ਹੋਵੇ, ਉੱਥੇ ਸਰਕਾਰ ਦਾ ਤੇ ਫਰਜ਼ ਬਣਦਾ ਨਾ।
ਹੂੰ। ਜੀ।
ਇਹਨਾਂ ਨੇ ਤਾਂ ਤੁਹਾਨੂੰ ਪਤਾ ਹੀ ਹੈ ਡੇਰਾ ਮੁਖੀ ਦੇ ਖਿਲਾਫ ਕੇਸ ਚਲਾਉਣ ਦੀ ਵੀ ਇਜਾਜ਼ਤ ਮੇਰੇ ਖਿਆਲ ਦੇ ਨਾਲ ਨਹੀਂ ਦਿੱਤੀ, ਜਦ ਕਿ ਇਹਨਾਂ ਬੰਦਿਆਂ ਨੇ ਤੇ ਕੈਪਟਨ ਅਮਰਿੰਦਰ ਸਿੰਘ ਨੇ ਦੋਵਾਂ ਨੇ ਸਰਕਾਰ ਬਣਾਉਣ 'ਚ ਇਸ ਚੀਜ਼ ਨੂੰ ਵਰਤਿਆ
ਹੂੰ। ਹੂੰ।
ਕਿ ਅਸੀਂ ਬੇਅਦਬੀਆਂ ਦੇ ਦੋਸ਼ੀਆਂ ਨੂੰ ਟੰਗਾਂਗੇ ਜੀ, 20 ਦਿਨ ਮੇਂ ਸਜ਼ਾ ਦੇਂਗੇ ਜੀ, ਫਲਾਂ ਢਮਕਾ।
ਜੀ।
ਕੇਜਰੀਵਾਲ ਦੀ ਔਨ ਰਿਕਾਰਡ ਸਟੇਟਮੈਂਟ ਆ, ਇਹ ਸਾਰੇ ਖਲੋਤੇ ਨੇ, ਆਪਣੇ ਪੰਜਾਬੀ ਵੀ ਵਿੱਚ ਖਲੋਤੇ ਆ।
ਹੂੰ। ਤੇ ਕਿਸੇ ਗੱਲ ਤੇ ਕੁਝ ਨਹੀਂ ਰਿਹਾ ਫਿਰ।
ਹਾਂਜੀ, ਵੀ ਅਸੀਂ ਇਹ ਕਰ ਦਿਆਂਗੇ, ਵਾਹ ਕਰ ਦਿਆਂਗੇ। ਸੋ ਇਸ ਕਰਕੇ ਜਨਾਬ ਇਹ ਤੇ ਹੁਣ ਇਹੀ ਦੱਸਣਗੇ ਕਿ ਭਾਈ ਤੁਸੀਂ ਇਹਨਾਂ ਚੀਜ਼ਾਂ ਦੀ ਪੈਰਵਾਈ ਕਿਉਂ ਨਹੀਂ ਕਰ ਸਕੇ।
ਹੂੰ।
ਪਰ ਪਹਿਲਾਂ 6 ਕੇਸਾਂ ਦਾ ਜ਼ਿਕਰ ਆ ਰਿਹਾ ਸੀਗਾ ਕਿ ਬੇਅਦਬੀ ਦੇ 6 ਕੇਸ ਜਿਹੜੇ ਆ ਟ੍ਰਾਂਸਫਰ ਹੋਏ, ਸੁਪਰੀਮ ਕੋਰਟ ਨੇ ਉਹਨਾਂ ਤੇ ਰੋਕ ਲਾਈ ਆ, ਪਰ ਬਾਅਦ 'ਚ ਇਹ ਖਬਰ ਕਰੈਕਟ ਕਰਕੇ ਪੇਸ਼ ਕੀਤੀ ਗਈ ਕਿ ਸ਼ਾਇਦ ਇੱਕ ਕੇਸ ਤੇ ਰੋਕ ਲੱਗੀ ਆ, ਯਾਨੀ ਇੱਕ ਕੇਸ ਹੀ ਸੁਪਰੀਮ ਕੋਰਟ ਨੇ ਸੁਣਿਆ।
ਜੀ। ਹੂੰ। ਮੈਂ ਵੀ 6 ਪੜ੍ਹੇ ਸੀ ਪਹਿਲਾਂ ਜੀ, ਬਾਅਦ ਕਰੈਕਸ਼ਨ ਹੀ ਮੈਂ ਪੜ੍ਹੀ।
ਹਾਂਜੀ, ਕਰੈਕਸ਼ਨ, ਹਾਂ ਮੈਂ ਕਰੈਕਸ਼ਨ ਹੁਣੇ ਪੜ੍ਹੀ ਸੀਗੀ ਕਿ ਸ਼ਾਇਦ ਇੱਕ ਕੇਸ ਦੇ ਵਿੱਚ, ਮੋਗੇ ਵਾਲੇ ਕੇਸ ਦੇ ਵਿੱਚ ਰੋਕ ਲੱਗੀ ਹੈ।
ਹੂੰ। ਜੀ ਜੀ।
ਬਾਕੀ ਫੁਲਕਾ ਸਾਹਿਬ ਤੋਂ ਸ਼ਾਮੀ ਪੁੱਛ ਲਵਾਂਗੇ ਜੀ, ਜੇ ਉਹਨਾਂ ਨਾਲ ਸੰਪਰਕ ਹੋਇਆ ਤਾਂ ਜੀ।
ਜੀ ਜੀ ਮਿੰਟੂ ਜੀ, ਸੁਰਜੀਤ ਸਿੰਘ ਜੀ ਕਹਿ ਰਹੇ ਨੇ ਕਿ ਜਦੋਂ ਸੱਪ ਲੰਘ ਜਾਂਦਾ ਕਹਿੰਦੇ ਉਦੋਂ ਲੀਕ ਕੁੱਟਦੇ ਫਿਰਦੇ ਨੇ, ਤੇ ਇਸੇ ਤਰ੍ਹਾਂ ਹੀ ਹੁੰਦਾ ਹੈ ਕਈ ਵਾਰ। ਅੱਜ ਕੱਲ੍ਹ ਜੇ ਕਿਸੇ ਜੱਜ ਤੇ ਡਾਊਟ ਹੋਵੇ ਉੱਥੋਂ ਵੀ ਕੇਸ ਟਰਾਂਸਫਰ ਕਰਵਾ ਸਕਦੇ ਆ, ਰਵੀ ਮਹਿਤਾ ਜੀ ਦੱਸ ਰਹੇ ਨੇ।
ਨਹੀਂ, ਇਹ ਤੇ ਅਧਿਕਾਰ ਹੁੰਦੇ ਆ ਜੀ। ਦੇਖੋ, ਇਹ ਪ੍ਰੇਮੀਆਂ ਦੇ ਵੀ ਅਧਿਕਾਰ ਹੈ, ਇਹ ਤੁਹਾਡੇ ਵੀ ਅਧਿਕਾਰ ਆ।
ਜੀ ਜੀ। ਹੂੰ।
ਕੱਲ੍ਹ ਨੂੰ ਮੇਰੇ ਵਰਗਾ ਕਿਸੇ ਕੇਸ ਦੇ ਵਿੱਚ ਠੁੱਕ ਗਿਆ, ਮੇਰੇ ਵੀ ਤੇ ਕੁਛ ਅਧਿਕਾਰ ਆ।
ਜੀ।
ਹੁਣ ਜੇ ਤੁਸੀਂ ਦੇਖੋਗੇ ਤਾਂ ਲਾਲਜੀਤ, ਸੌਰੀ, ਉਹ ਲਾਲਪੁਰਾ, ਉਹ ਹਾਈ ਕੋਰਟ ਗਿਆ ਤਾਂ ਉਹਦਾ ਵੀ ਅਧਿਕਾਰ ਹੈ ਬਾਈ, ਠੀਕ ਹੈ ਨਾ ਜੀ, ਅਧਿਕਾਰ ਹੈ ਉਹਦਾ।
ਜੀ ਜੀ। ਹੂੰ। ਜੀ ਜੀ, ਬਿਲਕੁਲ ਜੀ, ਬਿਲਕੁਲ। ਸ਼ੁਕਰੀਆ, ਮਿਹਰਬਾਨੀ ਦੋਸਤੋ, ਬਹੁਤ ਮਿਹਰਬਾਨੀ ਤੁਹਾਡੀ ਸਾਰੇ ਦੋਸਤਾਂ ਦੀ, ਜਿਹੜੇ ਦੋਸਤ ਨਾਲ ਜੁੜੇ ਹੋਏ ਨੇ। ਕੁਲਵੰਤ ਸਿੰਘ ਜੀ, ਤੁਹਾਡਾ ਵੀ ਸਵਾਗਤ ਹੈ ਜੀ, USA ਤੋਂ ਦੇਖ ਰਹੇ ਨੇ। ਸੁਖ ਮੈਂਬਰ ਜੀ, ਸਵਾਗਤ ਹੈ ਜੀ ਤੁਹਾਡਾ ਵੀ। ਤੇ ਰਵੀ ਮਹਿਤਾ ਜੀ ਗੱਲ ਹੋਰ ਵੀ ਦੱਸ ਰਹੇ ਨੇ ਕਿ ਐਡਵੋਕੇਟ ਘੁੰਮਣ ਬ੍ਰਦਰਜ਼ ਨੂੰ ਵੀ ਕਹਿੰਦੇ ਸੰਨੀ ਵਾਲੇ ਕੇਸ ਦੇ ਵਿੱਚ ਥ੍ਰੈਟ ਆਉਣ ਲੱਗੇ ਨੇ।
ਤੇ ਮੈਨੂੰ ਸਮਝ ਨਹੀਂ ਆਉਂਦੀ ਕਿ ਜੇ ਮਤਲਬ ਕਿ ਇਸ ਤਰ੍ਹਾਂ ਵਕੀਲਾਂ ਨੂੰ ਥ੍ਰੈਟ ਆਉਣ ਲੱਗ ਪਏ ਤੇ ਕਹਾਣੀ ਕਿੱਧਰ ਨੂੰ ਜਾਏਗੀ?
ਹੂੰ।
ਵਕੀਲ ਤਾਂ ਸਰ ਗੈਂਗਸਟਰ ਦਾ ਕੇਸ ਵੀ ਲੜਦੇ ਨੇ, ਵਕੀਲ ਤੇ ਦੇਸ਼ ਧਰੋਹੀ ਦਾ ਵੀ ਕੇਸ ਲੜਦੇ ਨੇ, ਵਕੀਲ ਤੇ ਰੇਪਿਸਟ ਦਾ ਵੀ ਕੇਸ ਲੜਦੇ ਨੇ।
ਜੀ। ਹੂੰ।
ਵਕੀਲ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ, ਕੁਝ ਲੋਕ ਕਹਿੰਦੇ ਹੁੰਦੇ ਕਿ ਵਕੀਲ ਇਹਦਾ ਕੇਸ ਕਿਵੇਂ, ਇੱਕ ਨਾ ਬਹੁਤ ਤਗੜਾ ਵਕੀਲ ਹੈ ਜਿਹਨੇ ਨਿਰਭਇਆ ਦੇ ਦੋਸ਼ੀਆਂ ਦਾ ਕੇਸ ਲੜਿਆ ਸੀਗਾ, ਠੀਕ ਹੈ ਜੀ, ਲੋਕ ਉਹਨੂੰ ਗਾਲਾਂ ਕੱਢਦੇ ਸੀ, ਛਿੱਤਰ ਮਾਰਨ ਤੱਕ ਗਏ।
ਕੇਸ ਲੜਿਆ ਸੀ। ਜੀ।
ਮੈਂ ਉਸ ਬੰਦੇ ਦੀ ਕਦਰ ਕਰਦਾ ਕਿ ਯਾਰ ਉਹਨੇ ਆਪਣਾ ਪੇਸ਼ਾ ਵੇਖਿਆ।
ਹੂੰ। ਜੀ ਜੀ।
ਠੀਕ ਹੈ, ਤੁਸੀਂ ਉਹਨੂੰ ਗਲਤ ਕਹੋ, ਸਹੀ ਕਹੋ, ਉਹ ਆਪਣੇ ਪੇਸ਼ੇ ਨਾਲ ਗਿਆ ਯਾਰ, ਕਿ ਉਹਦਾ ਅਧਿਕਾਰ ਹੈ, ਉਹਦਾ ਪੇਸ਼ਾ ਉਹਦਾ ਅਧਿਕਾਰ ਹੈ, ਉਹਨੂੰ ਕਰਨ ਦਿਓ।
ਜੀ, ਉਹ ਅੱਗੇ ਫੈਸਲਾ ਕੀ ਹੁੰਦਾ, ਹਾਰ ਜਿੱਤ ਸਹੀ ਗਲਤ ਵੱਖਰੀ ਗੱਲ। ਜੀ।
ਫਲਾਣਾ ਕੇਸ ਆ ਕੁਝ ਪਾਰਟੀਆਂ ਵਾਲੇ ਰੌਲਾ ਪਾ ਲੈਂਦੇ ਆ, ਫਲਾਣੀ ਪਾਰਟੀ ਦਾ ਫਲਾਣਾ ਵਕੀਲ ਇਧਰੋਂ ਲੜ।
ਹਾਂ, ਬਿਲਕੁਲ ਬਿਲਕੁਲ।
ਨਹੀਂ ਯਾਰ, ਉਹ ਪੇਸ਼ਾ ਹੈ ਸਰ, ਪੇਸ਼ਾ ਹੈ ਸਾਡਾ।
ਜੀ।
ਜਿਵੇਂ ਹੁਣ ਮੰਨ ਲਓ ਪੇਸ਼ਾ ਹੈ ਸਾਡਾ, ਓਨਰ ਕਿਸ ਵਿਚਾਰਧਾਰਾ ਦਾ, ਫਰਕ ਪੈਂਦਾ ਕੋਈ?
ਹੂੰ।
ਕੱਲ ਨੂੰ ਕਿਸੇ ਹੋਰ ਵਿਚਾਰਧਾਰਾ ਦੇ ਓਨਰ ਨਾਲ ਅਸੀਂ ਕੰਮ ਕਰ ਸਕਦੇ ਹਾਂ।
ਜੀ ਜੀ।
ਸਾਡਾ ਕੋਈ ਮਤਲਬ ਕਿ ਕੋਈ ਕਾਣ ਹੈ, ਉਹ ਸਾਡੇ ਨਾਲ ਹੈ।
ਜੀ।
ਕੋਈ ਮਾਲਕ ਕਿਸੇ ਵਿਚਾਰਧਾਰਾ ਦਾ ਮਾਲਕ ਹੈ ਵੀ ਉਹ ਆਪਣਾ ਦੇਖੇ।
ਹੂੰ।
ਤੋ ਇਸੇ ਤਰ੍ਹਾਂ ਹੈ ਕਿ ਜੇ ਕੋਈ ਵਕੀਲ ਇਸ ਤਰ੍ਹਾਂ ਦੇ ਕੇਸ ਫੜ ਰਿਹਾ, ਵੈਸੇ ਘੁੰਮਣ ਬ੍ਰਦਰਸ ਜਾਂਦੇ ਹੈ ਇਹੋ ਜਿਹੇ ਮਾਮਲਿਆਂ 'ਚ ਹੀ ਆ, ਇਹ ਵੀ ਗੱਲ ਮਾਫ ਕਰਨਾ ਮੇਰੇ, ਚਾਹੇ ਉਹ ਐਲੀ ਮੰਗਟ ਤੇ ਚਾਹੇ ਫਲਾਣਾ ਢਮਕਾਣਾ, ਤੁਸੀਂ ਦੇਖੋ ਕਿੰਨੇ ਕੇਸ ਹੈ ਇਹੋ ਜਿਹੇ ਮਾਮਲਿਆਂ 'ਚੋਂ ਅੱਗੇ ਹੋ ਜਾਂਦੇ ਨੇ।
ਜੀ। ਹੂੰ ਹੂੰ। ਜ਼ਿਆਦਾ ਵਿਵਾਦਿਤ ਜਿਹੜੇ ਮਸਲੇ ਜ਼ਿਆਦਾ ਕਰਦੇ ਨੇ। ਹੂੰ।
ਬਈ ਠੀਕ ਹੈ, ਕਈਆਂ ਦਾ
ਇਹ ਵੀ ਜਿਗਰੇ ਵਾਲੀ ਗੱਲ ਹੀ ਹੈ ਬਿਲਕੁਲ।
ਆਹੋ ਵਰਦੀ ਅੱਗ ਦੇ ਵਿੱਚ ਹੱਥ ਪਾਉਣਾ, ਇਹ ਵੀ ਜਿਗਰੇ ਵਾਲਿਆਂ ਦਾ ਕੰਮ ਹੀ ਆ, ਇਹ ਹੋ ਜਾਂਦੇ ਨੇ ਅੱਗੇ।
ਹਾਂ ਹਾਂ। ਜੀ ਜੀ।
ਪਰ ਕਿਸੇ ਵੀ ਵਕੀਲ ਨੂੰ ਥ੍ਰੈਟ ਕਿਉਂ ਕੀਤਾ ਜਾ ਰਿਹਾ ਜੀ?
ਜੀ।
ਠੀਕ ਹੈ, ਉਹ ਝੂਠਾ ਹੈ, ਉਹ ਕਿਸੇ ਗੱਲ ਨੂੰ ਗਲਤ ਤਰੀਕੇ ਨਾਲ ਪੇਸ਼ ਕਰ ਰਿਹਾ, ਕਿਉਂਕਿ ਗੱਲ ਉਦੋਂ ਆਪਾਂ ਵੀ ਕਹੀ ਸੀ ਕਿ ਜੋ ਦਾਅਵੇ ਕੀਤੇ ਜਾ ਰਹੇ ਸੀ ਅਗਲੇ ਦਿਨ, ਜਾਂ ਜਿਸ ਤਰ੍ਹਾਂ ਸੰਦੀਪ ਸਿੰਘ ਸੰਨੀ ਨੂੰ ਪੇਸ਼ ਕੀਤਾ ਗਿਆ, ਉਹ ਬਿਲਕੁਲ ਚਾਲ ਢਾਲ ਜੋਸ਼ ਜਿਹੜਾ ਸੀਗਾ ਉਹ ਉਲਟ ਨਜ਼ਰ ਆ ਰਿਹਾ ਸੀਗਾ ਦਾਅਵਿਆਂ ਤੋਂ।
ਹੂੰ। ਜੀ। ਹੂੰ।
ਪਰ ਠੀਕ ਹੈ।